ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਆਪਣੇ YouTube channel ਤੇ। ਹਾਂਜੀ ਦੋਸਤੋ, ਹਾਜ਼ਰ ਹੋਏ ਹਾਂ ਅੱਜ ਇੱਕ ਨਵੀਂ ਕਹਾਣੀ ਦੇ ਨਾਲ। 6 ਸਾਲਾਂ ਬਾਅਦ ਜਦੋਂ ਮੈਂ ਕਨੈਡਾ ਤੋਂ ਵਾਪਸ ਆਇਆ ਤਾਂ ਮੇਰੀ ਘਰਵਾਲੀ ਨੂੰ ਗਰਭਵਤੀ ਦੇਖ ਕੇ ਮੇਰੇ ਹੋਸ਼ ਉੱਡ ਗਏ। ਮੈਂ ਆਪਣੀ ਘਰਵਾਲੀ ਨੂੰ ਚਰਿੱਤਰਹੀਣ ਕਹਿ ਕੇ ਬਹੁਤ ਮਾਰਿਆ, ਪਰ ਮੇਰੀ ਮੰਮੀ ਨੇ ਮੈਨੂੰ ਦੱਸਿਆ ਕਿ ਤੇਰੀ ਘਰਵਾਲੀ ਤਾਂ ਬਹੁਤ ਨੇਕ ਹੈ, ਪਰਮਾਤਮਾ 'ਤੇ ਯਕੀਨ ਰੱਖਣ ਵਾਲੀ ਹੈ, ਉਹ ਕਦੇ ਧੋਖਾ ਨਹੀਂ ਕਰ ਸਕਦੀ। ਫਿਰ ਮੇਰੀ ਘਰਵਾਲੀ ਮੇਰੇ ਪੈਰ ਫੜ ਕੇ ਬੋਲੀ, ਪਰਮਾਤਮਾ ਦੀ ਸਹੁੰ, ਇਹ ਬੱਚਾ ਤੁਹਾਡਾ ਹੀ ਹੈ, ਜਦੋਂ ਪੈਦਾ ਹੋਵੇਗਾ ਉਦੋਂ DNA test ਕਰਵਾ ਲੈਣਾ। ਜਦੋਂ ਬੱਚੇ ਦੇ ਜਨਮ ਤੋਂ ਬਾਅਦ ਟੈਸਟ ਕਰਵਾਇਆ ਤਾਂ ਮੇਰੇ ਪੈਰਾਂ ਹੇਠੋਂ ਜ਼ਮੀਨ ਨਿਕਲ ਗਈ। ਉਹ ਬੱਚਾ ਤਾਂ ਮੇਰਾ ਹੀ ਸੀ, ਪਰ ਕਿੱਦਾਂ? ਮੇਰਾ ਨਾਮ ਰਮੇਸ਼ ਹੈ। ਅੱਜ ਤੋਂ 6 ਸਾਲ ਪਹਿਲਾਂ ਮੇਰਾ ਵਿਆਹ ਹੋਇਆ ਸੀ, ਪਰ ਉਹ ਕੁੜੀ ਮੈਨੂੰ ਬਿਲਕੁਲ ਵੀ ਪਸੰਦ ਨਹੀਂ, ਕਿਉਂਕਿ ਮੈਨੂੰ ਪਤਾ ਲੱਗਿਆ ਸੀ ਕਿ ਉਹ ਸਾਂਵਲੇ ਰੰਗ ਦੀ ਹੈ। ਮੈਂ ਤਾਂ ਸੋਹਣੀ ਸੁਨੱਖੀ ਕੁੜੀ ਨਾਲ ਵਿਆਹ ਕਰਵਾਉਣਾ ਚਾਹੁੰਦਾ ਸੀ। ਸਾਂਵਲੇ ਰੰਗ ਦੀ ਘਰਵਾਲੀ ਨੂੰ ਦੇਖਣ ਨੂੰ ਮੇਰਾ ਮਨ ਨਹੀਂ ਕਰ ਰਿਹਾ ਸੀ। ਮੈਂ ਆਪਣੀ ਮੰਮੀ ਨੂੰ ਸ਼ਿਕਾਇਤ ਕੀਤੀ ਕਿ ਮੇਰਾ ਵਿਆਹ ਇੱਕ ਸਾਂਵਲੀ ਕੁੜੀ ਨਾਲ ਕਿਉਂ ਕਰਵਾ ਰਹੇ ਹੋ? ਤਾਂ ਮੰਮੀ ਨੇ ਮੈਨੂੰ ਕਿਹਾ ਕਿ ਦੇਖ ਰਮੇਸ਼, ਤੂੰ ਵਿਦੇਸ਼ 'ਚ ਨੌਕਰੀ ਕਰਦਾ, ਵਿਆਹ ਤੋਂ ਬਾਅਦ ਤੂੰ ਵਾਪਸ ਚਲਾ ਜਾਵੇਂਗਾ। ਮੈਂ ਨੂੰਹ ਸਿਰਫ ਇਸ ਕਰਕੇ ਲਿਆ ਰਹੀ ਹਾਂ ਤਾਂ ਕਿ ਉਹ ਮੇਰੇ ਘਰ ਦੇ ਕੰਮ ਕਰ ਸਕੇ। ਤੂੰ ਤਾਂ ਜਾਣਦਾ ਹੀ ਐਂ ਕਿ ਕੰਮ ਵਾਲੀਆਂ ਅੱਜ ਕੱਲ੍ਹ ਕਿੰਨੇ ਪੈਸੇ ਮੰਗਦੀਆਂ। ਤੂੰ ਖੁਦ ਹੀ ਸੋਚ, ਜੇਕਰ ਮੈਂ ਸੋਹਣੀ ਸੁਨੱਖੀ ਕੁੜੀ ਨੂੰ ਲਿਆਵਾਂਗੀ ਤਾਂ ਫਿਰ ਉਹ ਮੇਰੇ ਘਰ ਦਾ ਕੰਮ ਨਹੀਂ ਕਰੇਗੀ। ਤੂੰ ਇਸਨੂੰ ਇੱਥੇ ਛੱਡ ਕੇ ਜਾਵੇਂਗਾ, ਉਹ ਸਾਰੇ ਘਰ ਦੇ ਕੰਮ ਕਰੇਗੀ। ਭਾਂਡੇ ਸਾਫ਼ ਕਰੇਗੀ, ਕੱਪੜੇ ਧੋਵੇਗੀ। ਕਹਿਣ ਦਾ ਮਤਲਬ ਇਹ ਹੈ ਕਿ ਛੋਟੇ ਤੋਂ ਲੈ ਕੇ ਹਰ ਉਹ ਵੱਡਾ ਕੰਮ ਕਰਿਆ ਕਰੂਗੀ। ਮੈਂ ਸਾਰਾ ਕੰਮ ਇਸ ਦੇ ਮੋਢਿਆਂ 'ਤੇ ਪਾ ਦੇਵਾਂਗੀ। ਤੂੰ ਵਿਦੇਸ਼ ਜਾ ਕੇ ਕਿਸੇ ਗੋਰੀ ਕੁੜੀ ਨਾਲ ਵਿਆਹ ਕਰਵਾ ਲਵੀਂ। ਮੇਰੀ ਮੰਮੀ ਦੀ ਇਹ ਗੱਲ ਮੈਨੂੰ ਸਹੀ ਲੱਗੀ। ਮੈਂ ਮੰਮੀ ਨੂੰ ਕਿਹਾ ਕਿ ਮੰਮੀ, ਮੈਂ ਸੁਣਿਆ ਕਿ ਉਹ ਪੜ੍ਹੀ ਲਿਖੀ ਹੈ, BEd ਪਾਸ ਹੈ, ਕੀ ਉਹ ਘਰ ਦੇ ਕੰਮ ਕਰੂਗੀ? ਮੰਮੀ ਬੋਲੀ, ਤੂੰ ਦੇਖੀ ਜਾ ਮੈਂ ਕਿੱਦਾਂ ਇਹਦੇ ਤੋਂ ਕੰਮ ਕਰਵਾਉਂਦੀ ਹਾਂ, ਤੂੰ ਜਾ ਕੇ ਵਿਦੇਸ਼ ਵਿਆਹ ਕਰਵਾ ਲੈਣਾ, ਇੱਥੋਂ ਦੀ ਜ਼ਿੰਮੇਵਾਰੀ ਮੇਰੀ। ਮੈਂ ਸੋਚਿਆ ਮੰਮੀ ਸਹੀ ਕਹਿ ਰਹੀ ਹੈ, ਮੈਂ ਤਾਂ ਬਾਹਰਲੇ ਮੁਲਕ ਚਲਾ ਜਾਵਾਂਗਾ, ਉਹ ਮੇਰੇ ਮਾਂ-ਪਿਓ ਦਾ ਸਹਾਰਾ ਬਣੇਗੀ। ਮੇਰੀ ਮੰਮੀ ਨੇ ਮੈਨੂੰ ਵਿਦੇਸ਼ ਵਿੱਚ ਵਿਆਹ ਕਰਨ ਦੀ ਇਜਾਜ਼ਤ ਦੇ ਦਿੱਤੀ ਸੀ। ਇਸ ਕਰਕੇ ਮੈਂ ਬਹੁਤ ਖੁਸ਼ ਹੋ ਗਿਆ ਸੀ। ਵਿਆਹ ਦੀ ਰਾਤ ਮੇਰਾ ਦਿਲ ਨਹੀਂ ਕਰ ਰਿਹਾ ਸੀ ਕਿ ਮੈਂ ਆਪਣੀ ਘਰਵਾਲੀ ਦਾ ਚਿਹਰਾ ਦੇਖਾਂ, ਪਰ ਫਿਰ ਵੀ ਮੈਂ ਘੁੰਡ ਚੱਕਿਆ। ਤਾਂ ਉਹ ਸਾਂਵਲੇ ਰੰਗ ਦੀ ਕੁੜੀ ਸੀ। ਮੈਂ ਉਸ ਨਾਲ ਕੋਈ ਵੀ ਗੱਲ ਨਾ ਕੀਤੀ ਅਤੇ ਸੌਂ ਗਿਆ। ਸਵੇਰੇ ਮੈਂ ਵਾਪਸ ਕੈਨੇਡਾ ਜਾਣਾ ਸੀ, ਕਿਉਂਕਿ ਵਿਆਹ ਦੇ ਅਗਲੇ ਦਿਨ ਹੀ ਮੇਰੀ ਫਲਾਈਟ ਸੀ ਤੇ ਮੈਂ ਵਾਪਸ ਕੈਨੇਡਾ ਆ ਗਿਆ। ਇੱਥੇ ਆ ਕੇ ਵਿਆਹ ਕਰਨ ਦਾ ਫੈਸਲਾ ਕੀਤਾ, ਪਰ ਕੋਈ ਵੀ ਕੁੜੀ ਨਹੀਂ ਮਿਲ ਰਹੀ ਸੀ, ਕਿਉਂਕਿ ਮੈਂ ਆਪ ਵੀ ਸਾਂਵਲੀ ਸੂਰਤ ਦਾ ਹੀ ਮਾਲਕ ਸੀ।
ਪਰ ਮਰਦ ਚਾਹੇ ਕਿੰਨਾ ਵੀ ਸਾਂਵਲਾ ਕਿਉਂ ਨਾ ਹੋਵੇ, ਉਸਨੂੰ ਪਤਨੀ ਸੋਹਣੀ ਸੁਨੱਖੀ, ਗੋਰੀ ਚਿੱਟੀ ਹੀ ਚਾਹੀਦੀ ਹੈ। ਤਕਰੀਬਨ 3 ਸਾਲ ਮੈਨੂੰ ਰਿਸ਼ਤਾ ਲੱਭਣ ਵਿੱਚ ਲੰਘ ਗਏ। ਪਰ ਜੋ ਵੀ ਗੱਲ ਚੱਲਦੀ, ਉਹ ਅੱਗੇ ਨਾ ਵਧਦੀ। ਜੇ ਕਿਤੇ ਗੱਲ ਬਣ ਵੀ ਜਾਂਦੀ ਤਾਂ ਉਹਨਾਂ ਦੀਆਂ ਅਜੀਬ ਜਿਹੀਆਂ ਸ਼ਰਤਾਂ ਹੁੰਦੀਆਂ, ਜਿਸ ਵਿੱਚ ਸਭ ਤੋਂ ਪਹਿਲਾਂ ਸ਼ਰਤ ਇਹੀ ਹੁੰਦੀ ਕਿ ਮੈਂ ਸਾਰੀ ਕਮਾਈ ਆਪਣੀ ਘਰਵਾਲੀ ਨੂੰ ਹੀ ਦੇਵਾਂਗਾ ਅਤੇ ਮਾਂ-ਪਿਓ ਨੂੰ ਇੱਕ ਪੈਸਾ ਵੀ ਨਹੀਂ ਭੇਜਾਂਗਾ। ਮੈਂ ਦੁਖੀ ਤੇ ਪਰੇਸ਼ਾਨ ਹੋ ਜਾਂਦਾ, ਕਿਉਂਕਿ ਮੈਂ ਆਪਣੇ ਪਰਿਵਾਰ ਵਾਲਿਆਂ ਦਾ ਖਰਚਾ ਨਹੀਂ ਰੋਕ ਸਕਦਾ ਸੀ। ਉੱਥੇ ਮੇਰੀਆਂ ਤਿੰਨ ਭੈਣਾਂ ਵਿਆਹ ਲਈ ਬੈਠੀਆਂ ਹੋਈਆਂ ਸਨ। ਮਾਂ-ਪਿਓ ਦਾ ਇਕਲੌਤਾ ਪੁੱਤਰ। ਮੇਰੀ ਪਰੇਸ਼ਾਨੀ ਦਿਨੋਂ-ਦਿਨ ਵਧਦੀ ਜਾ ਰਹੀ ਸੀ। ਮੇਰੀ ਆਪਣੇ ਘਰ ਵਾਲਿਆਂ ਨਾਲ ਫੋਨ 'ਤੇ ਗੱਲ ਘੱਟ ਹੀ ਹੁੰਦੀ ਸੀ, ਕਿਉਂਕਿ ਉਸ ਸਮੇਂ ਮੋਬਾਇਲ ਫੋਨ ਘੱਟ ਹੀ ਇਸਤੇਮਾਲ ਹੁੰਦੇ ਸੀ। ਮੰਮੀ ਨਾਲ ਜਦੋਂ ਵੀ ਗੱਲ ਹੁੰਦੀ, ਉਹ ਇਹੀ ਕਹਿੰਦੀ, "ਬੇਟਾ, ਤੇਰੀ ਘਰਵਾਲੀ ਤਾਂ ਪੇਕੇ ਚਲੀ ਗਈ ਅਤੇ ਕਦੇ ਕੋਈ ਸ਼ਿਕਾਇਤ।" ਮੈਂ ਇਹਨਾਂ ਗੱਲਾਂ ਤੋਂ ਤੰਗ ਆ ਗਿਆ ਸੀ। ਇਸ ਕਰਕੇ ਮੈਂ ਫੋਨ ਕਰਨਾ ਘੱਟ ਕਰ ਦਿੱਤਾ ਸੀ। ਫਿਰ 4 ਸਾਲ ਬਾਅਦ ਮੈਂ ਇੱਕ ਦਿਨ ਕੰਮ ਤੋਂ ਵਾਪਿਸ ਆ ਰਿਹਾ ਸੀ ਤਾਂ ਰਸਤੇ ਵਿੱਚ ਇੱਕ ਕੁੜੀ ਬੈਠੀ ਮਿਲੀ। ਉਸ ਦੇ ਹੱਥ ਵਿੱਚ ਇੱਕ ਕਿਤਾਬ ਸੀ ਤੇ ਉਹ ਸੜਕ ਦੇ ਕਿਨਾਰੇ ਬੈਠੀ ਰੋ ਰਹੀ ਸੀ। ਮੈਂ ਸੋਚਿਆ, ਮੈਨੂੰ ਉਸ ਕੁੜੀ ਦੀ ਮਦਦ ਕਰਨੀ ਚਾਹੀਦੀ ਹੈ, ਮੈਨੂੰ ਉਸਦੀ ਪਰੇਸ਼ਾਨੀ ਪੁੱਛਣੀ ਚਾਹੀਦੀ ਹੈ। ਇਹ ਸੋਚ ਕੇ ਮੈਂ ਉਸਦੇ ਕੋਲ ਚਲਾ ਗਿਆ ਅਤੇ ਪੁੱਛਿਆ, "ਕੀ ਹੋਇਆ, ਤੁਸੀਂ ਰੋ ਕਿਉਂ ਰਹੇ ਹੋ?" ਮੈਂ ਪੰਜਾਬੀ ਵਿੱਚ ਹੀ ਗੱਲ ਸ਼ੁਰੂ ਕੀਤੀ। ਉਸਨੇ ਵੀ ਪੰਜਾਬੀ ਵਿੱਚ ਹੀ ਜਵਾਬ ਦਿੱਤਾ। ਉਸਨੇ ਕਿਹਾ, "ਮੈਂ 3 ਦਿਨ ਪਹਿਲਾਂ ਇੱਥੇ ਆਈ ਹਾਂ ਅਤੇ ਇੱਥੇ ਆਪਣੇ ਕਿਸੇ ਰਿਸ਼ਤੇਦਾਰ ਦੇ ਘਰ ਰਹਿ ਰਹੀ ਸੀ। ਉਹ ਲੋਕ ਪਤਾ ਨਹੀਂ ਕਿੱਥੇ ਚਲੇ ਗਏ। ਮੈਂ ਬਾਜ਼ਾਰ 'ਚ ਕੁਝ ਸਮਾਨ ਲੈਣ ਗਈ ਸੀ। ਜਦੋਂ ਮੈਂ ਘਰ ਵਾਪਸ ਗਈ ਤਾਂ ਉਹਨਾਂ ਦੇ ਘਰ ਨੂੰ ਤਾਲਾ ਲੱਗਿਆ ਹੋਇਆ ਸੀ।" ਮੈਨੂੰ ਸੁਣ ਕੇ ਬਹੁਤ ਦੁੱਖ ਹੋਇਆ। ਮੈਂ ਉਸਨੂੰ ਕਿਹਾ, "ਤੁਸੀਂ ਮੇਰੇ ਨਾਲ ਚੱਲੋ।" ਤਾਂ ਉਸਨੇ ਹੈਰਾਨੀ ਨਾਲ ਮੇਰੇ ਵੱਲ ਦੇਖਿਆ। ਉਸਨੇ ਆਪਣਾ ਮੂੰਹ ਢੱਕ ਰੱਖਿਆ ਸੀ ਅਤੇ ਉਸਦੀਆਂ ਹਸੀਨ ਅੱਖਾਂ ਮੇਰੇ ਵੱਲ ਹੈਰਾਨੀ ਨਾਲ ਦੇਖ ਰਹੀਆਂ ਸੀ। ਉਸਨੇ ਕਿਹਾ, "ਮੈਂ ਏਦਾਂ ਕਿੱਦਾਂ ਤੁਹਾਡੇ ਨਾਲ ਜਾ ਸਕਦੀ ਹਾਂ?" ਉਸਦੇ ਹੱਥ ਬਹੁਤ ਹੀ ਗੋਰੇ ਸੀ। ਮੈਂ ਅੰਦਾਜ਼ਾ ਲਗਾ ਲਿਆ ਸੀ ਕਿ ਇਹ ਗੋਰੇ ਰੰਗ ਦੀ ਹੀ ਕੁੜੀ ਹੋਵੇਗੀ। ਮੈਂ ਉਸਨੂੰ ਕਿਹਾ ਕਿ ਰਾਤ ਤੁਸੀਂ ਇਸੇ ਤਰ੍ਹਾਂ ਸੜਕ 'ਤੇ ਹੀ ਗੁਜ਼ਾਰੋਗੇ? ਮੈਂ ਏਦਾਂ ਕਿਹਾ ਤਾਂ ਉਹ ਸੋਚਾਂ ਵਿੱਚ ਪੈ ਗਈ, ਕਿਉਂਕਿ ਰਾਤ ਵੀ ਕਾਫ਼ੀ ਹੋ ਚੁੱਕੀ ਸੀ। ਉਸਨੇ ਮੈਨੂੰ ਪੁੱਛਿਆ, "ਤੁਹਾਡੇ ਘਰ ਵਿੱਚ ਕੌਣ-ਕੌਣ ਹੈ?" ਮੈਂ ਉਸਨੂੰ ਦੱਸਿਆ ਕਿ ਮੈਂ ਇੱਕ ਕਮਰੇ ਵਿੱਚ ਇਕੱਲਾ ਹੀ ਰਹਿੰਦਾ ਹਾਂ, ਮੇਰੇ ਕੋਲ ਘਰ ਨਹੀਂ, ਉਹ ਕਮਰਾ ਵੀ ਮੈਂ ਕਿਰਾਏ 'ਤੇ ਲਿਆ ਹੋਇਆ। ਉਹ ਕਾਫ਼ੀ ਦੇਰ ਤੱਕ ਸੋਚਦੀ ਰਹੀ ਅਤੇ ਬੋਲੀ, "ਜੇਕਰ ਤੁਸੀਂ ਇਸ ਸਮੇਂ ਮੇਰੇ ਨਾਲ ਵਿਆਹ ਕਰ ਲੈਂਦੇ ਹੋ ਤਾਂ ਮੈਂ ਤੁਹਾਡੇ ਨਾਲ ਚਲੀ ਜਾਵਾਂਗੀ।" ਉਸਦੀ ਗੱਲ ਸੁਣ ਕੇ ਮੈਂ ਹੈਰਾਨ ਹੋ ਗਿਆ। ਮੈਨੂੰ ਆਪਣੀ ਕਿਸਮਤ 'ਤੇ ਯਕੀਨ ਨਹੀਂ ਆ ਰਿਹਾ ਸੀ ਕਿ ਇੰਨੀ ਸੋਹਣੀ ਸੁਨੱਖੀ, ਗੋਰੀ ਚਿੱਟੀ ਕੁੜੀ ਖੁਦ ਮੈਨੂੰ ਵਿਆਹ ਦਾ ਕਹਿ ਰਹੀ ਹੈ, ਉਹ ਵੀ ਬਿਨਾਂ ਕਿਸੇ ਸ਼ਰਤ ਤੋਂ। ਮੈਨੂੰ ਹੋਰ ਕੀ ਚਾਹੀਦਾ ਸੀ, ਤੁਰੰਤ ਹਾਂ ਕਰ ਦਿੱਤੀ। ਮੈਂ ਉਸ ਨਾਲ ਵਿਆਹ ਕਰ ਲਿਆ ਅਤੇ ਖੁਸ਼ੀ-ਖੁਸ਼ੀ ਆਪਣੇ ਛੋਟੇ ਜਿਹੇ ਕਮਰੇ ਵਿੱਚ ਲੈ ਆਇਆ। ਮੇਰੇ ਛੋਟੇ ਜਿਹੇ ਕਮਰੇ ਵਿੱਚ ਇੱਕ ਛੋਟੀ ਜਿਹੀ ਰਸੋਈ ਸੀ, ਜਿਸ ਵਿੱਚ ਮੈਂ ਖਾਣਾ ਬਣਾਉਂਦਾ ਸੀ। ਅੱਜ ਨੇਹਾ ਨੇ ਕਿਹਾ ਕਿ ਖਾਣਾ ਮੈਂ ਬਣਾਵਾਂਗੀ ਤੇ ਨੇਹਾ ਨੇ ਬਹੁਤ ਹੀ ਸਵਾਦ ਖਾਣਾ ਬਣਾਇਆ। ਫਿਰ ਅਸੀਂ ਮਿਲ ਕੇ ਖਾਣਾ ਖਾਧਾ। ਮੇਰੀ ਖੁਸ਼ੀ ਦਾ ਕੋਈ ਟਿਕਾਣਾ ਹੀ ਨਹੀਂ ਸੀ। ਮੈਂ ਨੇਹਾ ਨੂੰ ਕਿਹਾ, ਹੁਣ ਤਾਂ ਸਾਡਾ ਵਿਆਹ ਹੋ ਗਿਆ, ਹੁਣ ਇਹ ਨਕਾਬ ਹਟਾ ਦਿਓ, ਮੈਨੂੰ ਆਪਣਾ ਚਿਹਰਾ ਦਿਖਾ ਦਿਓ, ਮੈਨੂੰ ਵੀ ਤਾਂ ਪਤਾ ਲੱਗੇ ਕਿ ਮੇਰੀ ਘਰਵਾਲੀ ਕਿੱਦਾਂ ਦੀ ਦਿਖਦੀ ਹੈ। ਮੇਰੇ ਕਹਿਣ 'ਤੇ ਉਸਨੇ ਆਪਣੇ ਚਿਹਰੇ ਤੋਂ ਨਕਾਬ ਹਟਾ ਲਿਆ। ਮੈਂ ਦੇਖ ਕੇ ਹੈਰਾਨ ਰਹਿ ਗਿਆ, ਕਿਉਂਕਿ ਉਹ ਸੋਚ ਤੋਂ ਵੀ ਜ਼ਿਆਦਾ ਸੋਹਣੀ ਸੀ। ਮੈਂ ਬਹੁਤ ਖੁਸ਼ ਹੋਇਆ ਅਤੇ 10 ਦਿਨ ਖੁਸ਼ੀ-ਖੁਸ਼ੀ ਗੁਜ਼ਰੇ। ਮੈਂ ਰੋਜ਼ ਕੰਮ ਤੋਂ ਜਦੋਂ ਵਾਪਸ ਆਉਂਦਾ ਤਾਂ ਉਹ ਖਾਣਾ ਬਣਾ ਕੇ ਰੱਖਦੀ ਸੀ। ਮੈਂ ਸਵੇਰੇ ਉੱਠਦਾ ਤਾਂ ਮੇਰੇ ਵਾਸਤੇ ਨਾਸ਼ਤਾ ਤਿਆਰ ਹੁੰਦਾ ਸੀ। ਮੈਨੂੰ ਤਾਂ ਮੇਰੀ ਕਿਸਮਤ 'ਤੇ ਮਾਣ ਹੋ ਰਿਹਾ ਸੀ। ਪਰ ਇੱਕ ਦਿਨ ਜਦੋਂ ਮੈਂ ਘਰ ਆਇਆ ਤਾਂ ਉਹ ਮੈਨੂੰ ਘਰ ਵਿੱਚ ਨਹੀਂ ਮਿਲੀ। ਮੈਨੂੰ ਲੱਗਿਆ ਸ਼ਾਇਦ ਉਹ ਕਿਤੇ ਚਲੀ ਗਈ ਹੋਵੇਗੀ ਅਤੇ ਵਾਪਸ ਆ ਜਾਵੇਗੀ। ਫਿਰ ਕਮਰੇ ਵਿੱਚ ਮੈਨੂੰ ਇੱਕ ਚਿੱਠੀ ਮਿਲੀ। ਉਸ ਵਿੱਚ ਲਿਖਿਆ ਹੋਇਆ ਸੀ ਕਿ ਮੇਰੇ ਰਿਸ਼ਤੇਦਾਰ ਵਾਪਸ ਆ ਗਏ ਹਨ ਅਤੇ ਮੈਂ ਉਹਨਾਂ ਦੇ ਕੋਲ ਜਾ ਰਹੀ ਹਾਂ। ਇਹ ਸਭ ਪੜ੍ਹ ਕੇ ਮੇਰੇ ਸਿਰ 'ਤੇ ਪਹਾੜ ਟੁੱਟ ਗਿਆ। ਮੇਰੇ ਹੋਸ਼ ਉੱਡ ਗਏ। ਮੇਰੇ ਕੋਲ ਤਾਂ ਉਸ ਦਾ ਕੋਈ ਅਤਾ-ਪਤਾ ਵੀ ਨਹੀਂ ਸੀ। ਮੈਂ ਪਾਗਲਾਂ ਵਾਂਗ ਉਸ ਨੂੰ ਲੱਭਣ ਲੱਗ ਪਿਆ, ਪਰ ਲੱਭਦਾ ਵੀ ਤਾਂ ਕਿੱਥੇ, ਉਹ ਤਾਂ ਮੈਨੂੰ ਇੱਕ ਸੜਕ 'ਤੇ ਮਿਲੀ ਸੀ। ਲੱਭਦੇ-ਲੱਭਦੇ ਮੈਨੂੰ 9 ਮਹੀਨੇ ਗੁਜ਼ਰ ਗਏ, ਪਰ ਉਹ ਮੈਨੂੰ ਕਿਤੇ ਵੀ ਨਾ ਮਿਲੀ। ਮੈਂ ਡਿਪਰੈਸ਼ਨ ਵਿੱਚ ਚਲਾ ਗਿਆ, ਦਿਮਾਗ ਦਾ ਮਰੀਜ਼ ਬਣਦਾ ਜਾ ਰਿਹਾ ਸੀ। ਮੇਰੇ ਵਾਸਤੇ ਇੱਥੇ ਰਹਿਣਾ ਮੁਸ਼ਕਲ ਹੋ ਰਿਹਾ ਸੀ, ਕਿਉਂਕਿ ਇੱਕ ਹਫ਼ਤੇ ਦੇ ਅੰਦਰ ਹੀ ਮੈਨੂੰ ਉਸ ਕੁੜੀ ਦੇ ਨਾਲ ਬਹੁਤ ਜ਼ਿਆਦਾ ਪਿਆਰ ਹੋ ਗਿਆ ਸੀ ਅਤੇ ਹੁਣ ਮੈਨੂੰ ਲੱਗ ਰਿਹਾ ਸੀ ਕਿ ਮੇਰੀ ਜ਼ਿੰਦਗੀ ਦਾ ਹੁਣ ਕੋਈ ਮਕਸਦ ਨਹੀਂ ਰਿਹਾ। ਮੇਰੇ ਵਾਸਤੇ ਇੱਥੇ ਕੰਮ ਕਰਨਾ ਮੁਸ਼ਕਲ ਹੋ ਗਿਆ ਸੀ। ਇਸ ਕਰਕੇ ਮੈਂ ਵਾਪਸ ਇੰਡੀਆ ਜਾਣ ਦਾ ਫੈਸਲਾ ਕੀਤਾ ਤੇ ਵਾਪਸ ਆ ਗਿਆ। ਮੇਰੀ ਮੰਮੀ ਬਹੁਤ ਗੁੱਸੇ ਵਿੱਚ ਸੀ। ਮੇਰੀ ਮੰਮੀ ਨੇ ਕਿਹਾ, ਤੇਰੀ ਪਤਨੀ ਨੇ ਇੱਥੇ 5 ਸਾਲ ਕੰਮ ਕਰਕੇ ਗੁਜ਼ਾਰੇ, ਪਰ ਫਿਰ ਉਹ ਆਪਣੇ ਪੇਕੇ ਵਾਪਸ ਚਲੀ ਗਈ। ਜਦੋਂ ਮੈਂ ਉਸ ਨੂੰ ਲੈਣ ਗਈ ਤਾਂ ਉਸ ਦੇ ਪਰਿਵਾਰ ਵਾਲਿਆਂ ਨੇ ਮੈਨੂੰ ਬਹੁਤ ਬੁਰਾ ਭਲਾ ਬੋਲਿਆ ਤੇ ਘਰੋਂ ਕੱਢ ਦਿੱਤਾ। ਤੂੰ ਜਾ ਕੇ ਉਸ ਨੂੰ ਲੈ ਆ, ਘਰ ਦਾ ਕੰਮ ਕੌਣ ਕਰੇਗਾ? ਜਦੋਂ ਤੋਂ ਉਹ ਗਈ ਹੈ, ਘਰ ਦਾ ਕੰਮ ਕਰ ਕਰਕੇ ਮੇਰੀਆਂ ਤਿੰਨੇ ਧੀਆਂ ਦੀ ਹਾਲਤ ਖਰਾਬ ਹੋ ਗਈ ਹੈ। ਮੈਂ ਆਪਣੀ ਘਰਵਾਲੀ ਨੂੰ ਲੈਣ ਉਸ ਦੇ ਪੇਕੇ ਘਰ ਚਲਾ ਗਿਆ। ਜਦੋਂ ਮੈਂ ਉੱਥੇ ਪਹੁੰਚਿਆ, ਉਸ ਦੇ ਭਰਾਵਾਂ ਨੇ ਮੈਨੂੰ ਮਿਲਣ ਨਾ ਦਿੱਤਾ। ਮੈਂ ਬਹੁਤ ਰੌਲਾ ਪਾਇਆ ਕਿ ਮੈਂ ਆਪਣੀ ਘਰਵਾਲੀ ਨੂੰ ਲੈ ਕੇ ਹੀ ਜਾਵਾਂਗਾ, ਆਖਿਰਕਾਰ ਉਹਨਾਂ ਨੇ ਮੇਰੀ ਘਰਵਾਲੀ ਨੂੰ ਮੇਰੇ ਨਾਲ ਭੇਜ ਦਿੱਤਾ। ਮੈਂ ਉਸਨੂੰ ਲੈ ਕੇ ਆਪਣੇ ਘਰ ਨੂੰ ਆ ਗਿਆ। ਉਸ ਸਮੇਂ ਤਾਂ ਮੈਂ ਗੌਰ ਨਹੀਂ ਕੀਤੀ, ਪਰ ਜਿਵੇਂ ਹੀ ਘਰ ਵਿੱਚ ਪੈਰ ਰੱਖਿਆ ਤਾਂ ਮੇਰੀ ਘਰਵਾਲੀ ਨੂੰ ਦੇਖ ਕੇ ਮੇਰੀ ਮੰਮੀ ਦੀ ਚੀਕ ਨਿਕਲ ਗਈ। ਮੈਂ ਤਾਂ ਆਪਣੀ ਘਰਵਾਲੀ ਦੇ ਵੱਲ ਗੌਰ ਨਾਲ ਦੇਖਿਆ ਵੀ ਨਹੀਂ ਸੀ। ਤੇ ਜਦੋਂ ਮੈਂ ਦੇਖਿਆ ਕਿ ਉਸਦਾ ਪੇਟ ਵਧਿਆ ਹੋਇਆ ਸੀ, ਜਿੱਦਾਂ ਕਿ ਉਸਦੇ ਪੇਟ ਵਿੱਚ 6-7 ਮਹੀਨਿਆਂ ਦਾ ਬੱਚਾ ਹੋਵੇ। ਮੰਮੀ ਨੇ ਖੂਬ ਲੜਾਈ ਝਗੜਾ ਕੀਤਾ। ਮੰਮੀ ਨੇ ਕਿਹਾ, ਇਹ ਚਰਿੱਤਰਹੀਣ ਹੈ। ਮੈਂ ਵੀ ਉਸਨੂੰ ਗਲਤ ਬੋਲਣਾ ਸ਼ੁਰੂ ਕਰ ਦਿੱਤਾ। ਮੈਂ ਉਸਨੂੰ ਚਰਿੱਤਰਹੀਣ ਕਹਿ ਕੇ ਉਸਨੂੰ ਘਰੋਂ ਬਾਹਰ ਕੱਢਣ ਹੀ ਲੱਗਾ ਸੀ ਕਿ ਉਹ ਮੇਰੇ ਪੈਰਾਂ ਵਿੱਚ ਬੈਠ ਗਈ ਅਤੇ ਕਹਿਣ ਲੱਗੀ, ਰਮੇਸ਼, ਮੈਂ ਸਹੁੰ ਖਾ ਕੇ ਕਹਿੰਦੀ ਹਾਂ ਕਿ ਇਹ ਬੱਚਾ ਤੁਹਾਡਾ ਹੀ ਹੈ। ਜੇਕਰ ਤੁਹਾਨੂੰ ਮੇਰੀ ਗੱਲ 'ਤੇ ਯਕੀਨ ਨਹੀਂ ਹੋ ਰਿਹਾ ਤਾਂ ਬੱਚਾ ਪੈਦਾ ਹੋਣ ਤੋਂ ਬਾਅਦ ਇਸ ਦਾ DNA test ਕਰਵਾ ਲਿਓ, ਤੁਹਾਨੂੰ ਆਪੇ ਸੱਚ ਪਤਾ ਲੱਗ ਜਾਵੇਗਾ। ਡਾਕਟਰ ਨੇ ਕੁਝ ਦਿਨਾਂ ਬਾਅਦ ਹੀ ਮੈਨੂੰ ਡਿਲੀਵਰੀ ਦੀ ਤਰੀਕ ਦਿੱਤੀ ਹੈ। ਮੈਨੂੰ ਉਦੋਂ ਤੱਕ ਇਸ ਘਰ ਵਿੱਚ ਰਹਿਣ ਦਿਓ, ਫਿਰ ਸੱਚਾਈ ਤੁਹਾਡੇ ਸਾਹਮਣੇ ਆ ਜਾਵੇਗੀ। ਮੰਮੀ ਨੇ ਕਿਹਾ, ਠੀਕ ਹੈ, ਇਸਨੂੰ ਓਨੇ ਦਿਨ ਘਰ ਵਿੱਚ ਰਹਿਣ ਦੀ ਇਜਾਜ਼ਤ ਦੇ ਦੇ। ਮੈਂ ਮੰਮੀ ਨੂੰ ਕਿਹਾ, ਮੰਮੀ, ਇੱਦਾਂ ਕਿਵੇਂ ਹੋ ਸਕਦਾ? ਮੈਂ ਤਾਂ 7 ਸਾਲ ਕੈਨੇਡਾ ਵਿੱਚ ਲਾ ਕੇ ਆਇਆ ਹਾਂ, ਫਿਰ ਇਹ ਬੱਚਾ ਕਿੱਦਾਂ ਹੋ ਗਿਆ? ਮੰਮੀ ਨੇ ਮੈਨੂੰ ਸਮਝਾਇਆ ਕਿ ਬੇਟਾ, ਆਂਢ ਗੁਆਂਢ ਵਿੱਚ ਤਮਾਸ਼ਾ ਬਣੇਗਾ, DNA test ਕਰਵਾ ਲੈਂਦੇ ਹਾਂ, ਸਾਰਾ ਸੱਚ ਪਤਾ ਲੱਗ ਜਾਵੇਗਾ। ਫਿਰ ਅਸੀਂ ਇਸਦੇ ਪੇਕਿਆਂ ਤੋਂ ਵੱਡੀ ਰਕਮ ਦੀ ਮੰਗ ਕਰਾਂਗੇ। ਜੇਕਰ ਆਪਣੀ ਧੀ ਦਾ ਘਰ ਬਚਾਉਣਾ ਚਾਹੁੰਦੇ ਹੋ ਤਾਂ ਸਾਨੂੰ 25 ਲੱਖ ਰੁਪਏ ਦਿਓ, ਕਿਉਂਕਿ ਤੁਹਾਡੀ ਕੁੜੀ ਚਰਿੱਤਰਹੀਣ ਹੈ। ਇਸਦੇ ਬੱਚੇ ਦਾ ਪਿਓ ਕੋਈ ਹੋਰ ਹੈ। ਇਸ ਤਰ੍ਹਾਂ ਇਸਦੇ ਪੇਕਿਆਂ ਨੂੰ ਬਲੈਕਮੇਲ ਕਰਕੇ ਉਹਨਾਂ ਤੋਂ ਪੈਸਿਆਂ ਦੀ ਡਿਮਾਂਡ ਕਰਾਂਗੇ। ਮੈਨੂੰ ਯਕੀਨ ਹੈ ਕਿ ਇਸਦੇ ਪੇਕੇ ਆਪਣੀ ਇੱਜ਼ਤ ਬਚਾਉਣ ਦੇ ਲਈ ਪੈਸੇ ਜ਼ਰੂਰ ਦੇ ਦੇਣਗੇ। ਮੇਰੀ ਮੰਮੀ ਨੇ ਕਿਹਾ ਤਾਂ ਮੈਂ ਸੋਚਾਂ ਵਿੱਚ ਪੈ ਗਿਆ ਅਤੇ ਆਪਣੀ ਘਰਵਾਲੀ ਨੂੰ ਵਾਪਸ ਘਰ ਦੇ ਅੰਦਰ ਲੈ ਆਇਆ। ਅਤੇ ਹੁਣ ਅਸੀਂ ਡਿਲੀਵਰੀ ਦਾ ਇੰਤਜ਼ਾਰ ਕਰਨ ਲੱਗ ਪਏ। ਆਖਿਰਕਾਰ ਡਿਲੀਵਰੀ ਦਾ ਦਿਨ ਵੀ ਆ ਗਿਆ। ਜਦੋਂ ਬੱਚੇ ਦਾ ਜਨਮ ਹੋ ਗਿਆ ਤਾਂ ਮੈਂ ਡਾਕਟਰ ਨੂੰ ਕਿਹਾ ਕਿ ਇਸ ਬੱਚੇ ਦਾ DNA test ਕਰੋ। DNA ਦੀ ਰਿਪੋਰਟ ਆਈ ਤਾਂ ਮੈਂ ਹੈਰਾਨ ਰਹਿ ਗਿਆ, ਕਿਉਂਕਿ ਉਹ ਤਾਂ ਮੇਰਾ ਹੀ ਬੱਚਾ ਸੀ। ਪਰ ਕਿੱਦਾਂ? ਮੈਨੂੰ ਯਕੀਨ ਨਹੀਂ ਆ ਰਿਹਾ ਸੀ। ਮੈਂ ਬਹੁਤ ਗੁੱਸੇ ਵਿੱਚ ਸੀ ਅਤੇ ਡਾਕਟਰ ਨੂੰ ਕਹਿਣ ਲੱਗਿਆ, ਤੁਸੀਂ ਗਲਤ ਰਿਪੋਰਟ ਬਣਾਈ ਹੈ। ਮੇਰੀ ਮੰਮੀ ਨੇ ਵੀ ਕਿਹਾ ਕਿ ਇਹ ਗਲਤ ਰਿਪੋਰਟ ਹੈ, ਪਰ ਡਾਕਟਰ ਆਪਣੀ ਗੱਲ 'ਤੇ ਅੜੇ ਰਹੇ ਕਿ ਰਿਪੋਰਟ ਇੱਕਦਮ ਸਹੀ ਹੈ। ਮੈਂ ਸ਼ਹਿਰ ਦੇ ਮਸ਼ਹੂਰ ਲੈਬਾਰਟਰੀ ਤੋਂ ਫਿਰ ਤੋਂ ਟੈਸਟ ਕਰਵਾਇਆ ਤਾਂ ਉਸ ਵਿੱਚ ਵੀ ਉਹ ਮੇਰਾ ਹੀ ਬੱਚਾ ਸਾਬਤ ਹੋਇਆ। ਮੈਨੂੰ ਫਿਰ ਵੀ ਯਕੀਨ ਨਾ ਆਇਆ। ਮੈਂ ਕਈ ਲੈਬਾਰਟਰੀਆਂ ਤੋਂ ਟੈਸਟ ਕਰਵਾਏ, ਪਰ ਹਰ ਵਾਰ ਉਹ ਮੇਰਾ ਹੀ ਬੱਚਾ ਸਾਬਤ ਹੋਇਆ। ਮੈਂ ਹੈਰਾਨ ਸੀ ਕਿ ਇੱਦਾਂ ਕਿੱਦਾਂ ਹੋ ਸਕਦਾ।
ਇਹ ਤਾਂ ਬਿਲਕੁਲ ਨਾਮੁਮਕਿਨ ਜਿਹੀ ਗੱਲ ਸੀ। ਖੈਰ ਜੋ ਵੀ ਸੀ, ਅਸੀਂ ਆਪਣੇ ਬੱਚੇ ਨੂੰ ਲੈ ਕੇ ਘਰ ਆਏ। ਮੈਂ ਆਪਣੀ ਘਰਵਾਲੀ ਨੂੰ ਕਿਹਾ ਕਿ ਤੂੰ ਆਪਣੇ ਪੇਕੇ ਚਲੀ ਜਾ, ਮੈਂ ਇਹ ਬੱਚਾ ਨਹੀਂ ਰੱਖਣਾ, ਮੈਨੂੰ ਯਕੀਨ ਨਹੀਂ ਕਿ ਇਹ ਬੱਚਾ ਮੇਰਾ। ਮੇਰੀ ਘਰਵਾਲੀ ਮੇਰੀਆਂ ਮਿੰਨਤਾਂ ਕਰਨ ਲੱਗ ਪਈ ਅਤੇ ਕਹਿਣ ਲੱਗੀ, ਆਰਾਮ ਨਾਲ ਬੈਠ ਕੇ ਮੇਰੀ ਗੱਲ ਸੁਣੋ, ਉਸ ਤੋਂ ਬਾਅਦ ਹੀ ਫੈਸਲਾ ਕਰਨਾ। ਮੈਂ ਉਸਦੀ ਗੱਲ ਮੰਨ ਲਈ, ਉਸਦੀ ਗੱਲ ਸੁਣਨ ਲੱਗ ਪਿਆ। ਮੰਮੀ ਵੀ ਕੋਲ ਹੀ ਬੈਠੀ ਸੀ। ਉਹ ਆਪਣੀ ਕਹਾਣੀ ਸੁਣਾਉਣ ਲੱਗ ਪਈ। ਉਹ ਬੋਲੀ, ਜਦੋਂ ਮੇਰਾ ਤੁਹਾਡੇ ਨਾਲ ਵਿਆਹ ਹੋਇਆ ਸੀ, ਤੁਸੀਂ ਮਾੜਾ ਜਿਹਾ ਮੈਨੂੰ ਦੇਖਿਆ ਅਤੇ ਫਿਰ ਅਗਲੀ ਸਵੇਰ ਵਾਪਿਸ ਕੈਨੇਡਾ ਚਲੇ ਗਏ। ਮੈਂ ਸਮਝ ਗਈ ਸੀ ਕਿ ਤੁਸੀਂ ਮੇਰੇ ਸਾਂਵਲੇ ਰੰਗ ਦੀ ਵਜ੍ਹਾ ਨਾਲ ਮੇਰੇ ਨਾਲ ਇੱਦਾਂ ਕੀਤਾ ਹੈ। ਮੈਂ ਕੋਈ ਬਦਸੂਰਤ ਕੁੜੀ ਨਹੀਂ ਸੀ, ਮੇਰੇ ਨੈਣ ਨਕਸ਼ ਬਹੁਤ ਖੂਬਸੂਰਤ ਸੀ, ਪਰ ਮੇਰੇ ਰੰਗ ਦੇ ਪਿੱਛੇ ਸਭ ਕੁਝ ਲੁਕ ਗਿਆ ਸੀ। ਉੱਪਰੋਂ ਮੈਂ ਇੰਨਾ ਖਾਂਦੀ ਪੀਂਦੀ ਵੀ ਨਹੀਂ ਸੀ। ਮੈਂ ਪਰੇਸ਼ਾਨ ਰਹਿੰਦੀ ਸੀ, ਜਿਸ ਦੀ ਵਜ੍ਹਾ ਨਾਲ ਮੈਨੂੰ ਭੁੱਖ ਵੀ ਨਹੀਂ ਲੱਗਦੀ ਸੀ। ਮੈਂ ਬਹੁਤ ਕਮਜ਼ੋਰ ਹੋ ਗਈ ਸੀ। ਇਹਨਾਂ 5 ਸਾਲਾਂ ਵਿੱਚ ਇਸ ਘਰ ਵਿੱਚ ਤੁਹਾਡੀ ਮੰਮੀ ਨੇ ਮੇਰੇ ਕੋਲੋਂ ਇੰਨਾ ਕੰਮ ਕਰਵਾਇਆ ਕਿ ਮੇਰੀ ਤਾਂ ਜਾਨ ਹੀ ਨਿਕਲ ਗਈ। ਹੌਲੀ-ਹੌਲੀ ਮੈਂ ਇਹਨਾਂ ਨਾਲ ਲੜਾਈ ਝਗੜਾ ਕਰਨਾ ਸ਼ੁਰੂ ਕਰ ਦਿੱਤਾ, ਕਿਉਂਕਿ ਮੈਂ ਵੀ ਤਾਂ ਇਨਸਾਨ ਹਾਂ, ਮੈਨੂੰ ਕਿਸ ਗੁਨਾਹ ਦੀ ਸਜ਼ਾ ਮਿਲ ਰਹੀ ਹੈ। ਤੁਸੀਂ ਮੈਨੂੰ ਛੱਡ ਕੇ ਵਿਦੇਸ਼ ਚਲੇ ਗਏ। ਤੁਹਾਡੀ ਮਾਂ ਮੇਰੇ ਉੱਪਰ ਜ਼ੁਲਮ ਕਰ ਰਹੀ ਸੀ। ਮੇਰੇ ਪਾਪਾ ਨੇ ਬਹੁਤ ਵਾਰ ਇੱਥੇ ਆ ਕੇ ਕਿਹਾ ਕਿ ਮੇਰੇ ਨਾਲ ਇਨਸਾਫ਼ ਨਹੀਂ ਹੋ ਰਿਹਾ, ਪਰ ਤੁਹਾਡੀ ਮੰਮੀ ਨੇ ਮੇਰੇ ਪਾਪਾ ਦੀ ਬੇਇੱਜ਼ਤੀ ਕਰਕੇ ਘਰੋਂ ਕੱਢ ਦਿੱਤਾ। ਉਹ ਦੁਬਾਰਾ ਘਰ ਨਹੀਂ ਆਏ। ਮੇਰੇ ਪਾਪਾ ਤੇ ਭਰਾਵਾਂ ਨੇ ਮੈਨੂੰ ਬਹੁਤ ਵਾਰ ਇਹੀ ਕਿਹਾ ਕਿ ਤੂੰ ਤਲਾਕ ਲੈ ਲੈ, ਅਸੀਂ ਤੇਰਾ ਵਿਆਹ ਕਿਤੇ ਹੋਰ ਕਰ ਦੇਵਾਂਗੇ, ਪਰ ਮੇਰਾ ਦਿਲ ਨਹੀਂ ਮੰਨਦਾ ਸੀ। ਮੇਰੇ ਪੇਕੇ ਘਰ ਮੇਰੇ ਮੰਮੀ ਪਾਪਾ, ਭਰਾ ਭਾਬੀਆਂ ਇਕੱਠੇ ਮਿਲ ਜੁਲ ਕੇ ਰਹਿੰਦੇ ਸੀ ਅਤੇ ਕੈਨੇਡਾ ਤੋਂ ਮੇਰੀ ਭੂਆ ਦੀ ਕੁੜੀ ਆਈ ਹੋਈ ਸੀ। ਉਹਨਾਂ ਨੇ ਜਦੋਂ ਮੇਰੀ ਹਾਲਤ ਦੇਖੀ ਤਾਂ ਮੈਨੂੰ ਪਹਿਚਾਣ ਨਾ ਸਕੀ। ਉਹ ਮੈਨੂੰ ਕਹਿੰਦੀ, ਸੀਮਾ, ਤੂੰ ਉਹੀ ਕੁੜੀ ਐਂ ਜਿਸਨੂੰ ਮੈਂ 9 ਸਾਲ ਪਹਿਲਾਂ ਦੇਖਿਆ ਸੀ। ਮੈਨੂੰ ਯਕੀਨ ਨਹੀਂ ਆ ਰਿਹਾ ਕਿ ਤੂੰ ਇੱਦਾਂ ਦੀ ਹੋ ਗਈ। ਮੈਂ ਉਹਨਾਂ ਨੂੰ ਆਪਣੇ ਸਾਰੇ ਹਾਲਾਤ ਦੱਸ ਦਿੱਤੇ। ਫਿਰ ਉਹਨਾਂ ਨੇ ਇੱਕ ਸਕੀਮ ਬਣਾਈ। ਉਸਨੇ ਮੈਨੂੰ ਕਿਹਾ ਕਿ ਉਹ ਆਪਣੇ ਨਾਲ ਕੈਨੇਡਾ ਲੈ ਕੇ ਜਾਵੇਗੀ ਤੇ ਤੁਹਾਡੇ ਨਾਲ ਮਿਲਵਾਵੇਗੀ। ਮੈਂ ਕਿਹਾ, ਇੱਦਾਂ ਕਿਵੇਂ ਹੋ ਸਕਦਾ, ਉਹਨਾਂ ਨੇ ਤਾਂ ਮੇਰੀ ਸ਼ਕਲ ਤੱਕ ਵੀ ਨਹੀਂ ਦੇਖੀ, ਫਿਰ ਹੁਣ ਕਿੱਦਾਂ ਮੈਨੂੰ ਕਬੂਲ ਕਰ ਲੈਣਗੇ? ਉਸਨੇ ਕਿਹਾ, ਇਹ ਗੱਲ ਮੇਰੇ ਉੱਪਰ ਛੱਡ ਦਿਓ, ਮੈਂ ਜਿੱਦਾਂ ਕਹਿੰਦੀ ਹਾਂ ਉੱਦਾਂ ਹੀ ਕਰ। ਪਹਿਲਾਂ ਤਾਂ ਉਸਨੇ ਮੇਰੇ ਕਾਗਜ਼ ਤਿਆਰ ਕਰਵਾਏ ਤੇ ਫਿਰ ਬੜੀ ਮੁਸ਼ਕਲ ਬਾਅਦ ਮੈਨੂੰ ਵੀਜ਼ਾ ਮਿਲਿਆ। ਫਿਰ ਉਹ ਮੈਨੂੰ ਆਪਣੇ ਨਾਲ ਲੈ ਕੇ ਕੈਨੇਡਾ ਚਲੀ ਗਈ। ਫਿਰ ਮੇਰੀ ਭੂਆ ਮੈਨੂੰ ਰੋਜ਼ ਪਾਰਲਰ ਲੈ ਕੇ ਜਾਂਦੀ ਤੇ ਕਈ ਤਰ੍ਹਾਂ ਦੀਆਂ ਕਰੀਮਾਂ ਪਾਰਲਰ ਵਾਲੇ ਮੇਰੇ ਚਿਹਰੇ 'ਤੇ ਇਸਤੇਮਾਲ ਕਰਦੇ, ਜਿਸ ਨਾਲ ਕੁਝ ਹੀ ਦਿਨਾਂ ਵਿੱਚ ਮੇਰੇ ਰੰਗ ਵਿੱਚ ਸੁਧਾਰ ਆ ਗਿਆ। ਮੈਂ ਆਪਣੇ ਆਪ ਨੂੰ ਦੇਖ ਕੇ ਹੈਰਾਨ ਰਹਿ ਗਈ। ਉਹਨਾਂ ਨੇ ਉੱਥੇ ਮੇਰੇ ਡਾਕਟਰ ਤੋਂ ਗੋਰਾ ਰੰਗ ਕਰਨ ਵਾਲੇ ਟੀਕੇ ਵੀ ਲਗਵਾਏ ਸੀ। ਉੱਥੇ ਉਹਨਾਂ ਨੇ ਮੈਨੂੰ ਖੂਬ ਖਵਾਇਆ-ਪਿਆਇਆ, ਜਿਸ ਨਾਲ ਮੇਰੀ ਸਿਹਤ ਪਹਿਲਾਂ ਨਾਲੋਂ ਤੰਦਰੁਸਤ ਹੋ ਗਈ ਤੇ ਮੈਂ ਦੇਖਣ ਵਿੱਚ ਸੋਹਣੀ ਸੁਨੱਖੀ ਲੱਗਣ ਲੱਗੀ। ਫਿਰ ਸਾਨੂੰ ਪਤਾ ਸੀ ਕਿ ਤੁਸੀਂ ਕਿੱਥੇ ਰਹਿੰਦੇ ਸੀ। ਇੱਕ ਦਿਨ ਤੁਸੀਂ ਉੱਥੋਂ ਲੰਘ ਰਹੇ ਸੀ। ਮੇਰੀ ਭੂਆ ਨੇ ਮੈਨੂੰ ਕਿਹਾ ਕਿ ਤੂੰ ਇੱਥੇ ਬੈਠ ਜਾ। ਤੇ ਤੇਰੇ ਪਤੀ ਦਾ ਧਿਆਨ ਤੇਰੇ ਉੱਪਰ ਪੈ ਹੀ ਜਾਵੇਗਾ। ਤੇ ਉਸੇ ਤਰ੍ਹਾਂ ਹੀ ਹੋਇਆ, ਤੁਹਾਡਾ ਧਿਆਨ ਮੇਰੇ ਵੱਲ ਚਲਾ ਗਿਆ। ਮੇਰੇ ਰੰਗ ਅਤੇ ਸਿਹਤ ਦੇ ਬਦਲਾਵ ਦੇ ਕਾਰਨ ਤੁਸੀਂ ਮੈਨੂੰ ਪਹਿਚਾਣ ਹੀ ਨਾ ਸਕੇ। ਵੈਸੇ ਵੀ ਤੁਸੀਂ ਮੈਨੂੰ ਚੰਗੀ ਤਰ੍ਹਾਂ ਦੇਖਿਆ ਹੀ ਕਿੱਥੇ ਸੀ। ਤੁਸੀਂ ਮੈਨੂੰ ਅਣਜਾਣ ਕੁੜੀ ਸਮਝ ਕੇ ਤੁਰੰਤ ਮੇਰੇ ਨਾਲ ਵਿਆਹ ਕਰਵਾ ਲਿਆ। ਹਾਲਾਂਕਿ ਇਸਦੀ ਕੋਈ ਜ਼ਰੂਰਤ ਨਹੀਂ ਸੀ, ਮੈਂ ਤਾਂ ਪਹਿਲਾਂ ਹੀ ਤੁਹਾਡੇ ਨਾਲ ਵਿਆਹੀ ਹੋਈ ਸੀ। ਸਿਹਤਮੰਦ, ਸੋਹਣੀ ਹੋਣ ਦੀ ਵਜ੍ਹਾ ਨਾਲ ਮੇਰਾ ਸਰੀਰ ਭਰਿਆ-ਭਰਿਆ ਹੋਇਆ ਸੀ। ਮੇਰਾ ਰੰਗ ਵੀ ਗੋਰਾ-ਚਿੱਟਾ ਸੀ, ਪਰ ਇਹ ਖੂਬਸੂਰਤੀ ਪੱਕੀ ਨਹੀਂ ਸੀ। ਹੌਲੀ-ਹੌਲੀ ਮੇਰਾ ਰੰਗ ਪਹਿਲਾਂ ਦੀ ਤਰ੍ਹਾਂ ਹੋ ਜਾਂਦਾ। ਜਿੱਦਾਂ ਹੀ ਮੇਰਾ ਰੰਗ ਸਾਂਵਲਾ ਹੋਣਾ ਸ਼ੁਰੂ ਹੋਇਆ, ਮੈਂ ਉੱਥੋਂ ਭੱਜ ਆਈ। ਮੇਰਾ ਵੀਜ਼ਾ ਵੀ ਪੂਰਾ ਹੋ ਗਿਆ ਸੀ। 27 ਦਿਨਾਂ ਦਾ ਮੇਰਾ ਵੀਜ਼ਾ ਸੀ ਤੇ ਫਿਰ ਮੈਂ ਵਾਪਸ ਇੰਡੀਆ ਆ ਗਈ ਤੇ ਵਾਪਸ ਆ ਕੇ ਮੈਨੂੰ ਪਤਾ ਲੱਗਿਆ ਕਿ ਮੈਂ ਗਰਭਵਤੀ ਹਾਂ। ਮੇਰੇ ਘਰ ਵਾਲਿਆਂ ਨੇ ਕਿਹਾ, ਤੂੰ ਇੱਥੇ ਹੀ ਸਾਡੇ ਕੋਲ ਰਹਿ ਅਤੇ ਬੱਚੇ ਨੂੰ ਜਨਮ ਦੇ। ਫਿਰ ਅਸੀਂ ਤੇਰੇ ਘਰ ਵਾਲੇ ਨੂੰ ਸਾਰੀ ਹਕੀਕਤ ਦੱਸ ਦੇਵਾਂਗੇ। ਮੇਰੀ ਘਰਵਾਲੀ ਨੇ ਸਾਰੀ ਕਹਾਣੀ ਸਾਨੂੰ ਸੁਣਾ ਦਿੱਤੀ ਅਤੇ ਸਬੂਤ ਦੇ ਤੌਰ 'ਤੇ ਕੈਨੇਡਾ ਵਿੱਚ ਕਰਵਾਏ ਵਿਆਹ ਦੇ ਕਾਗਜ਼ ਵੀ ਦਿਖਾਏ। ਜਦੋਂ ਮੈਂ ਗੌਰ ਨਾਲ ਆਪਣੀ ਘਰਵਾਲੀ ਵੱਲ ਦੇਖਿਆ ਤਾਂ ਇਹ ਉਹੀ ਅੱਖਾਂ ਸੀ ਜਿਸ ਦੇ ਉੱਪਰ ਮੈਂ ਫਿਦਾ ਹੋ ਗਿਆ ਸੀ। ਹੁਣ ਮੈਨੂੰ ਯਕੀਨ ਹੋ ਗਿਆ ਸੀ ਕਿ ਇਹ ਉਹੀ ਕੁੜੀ ਹੈ ਜਿਸ ਨੂੰ ਮੈਂ ਲੱਭ ਰਿਹਾ ਸੀ। ਫਰਕ ਸਿਰਫ ਇੰਨਾ ਸੀ ਕਿ ਇਸ ਦਾ ਰੰਗ ਫਿਰ ਤੋਂ ਪਹਿਲਾਂ ਵਰਗਾ ਹੋ ਗਿਆ ਸੀ ਅਤੇ ਬੱਚਾ ਹੋਣ ਦੀ ਵਜ੍ਹਾ ਨਾਲ ਇਸ ਦੇ ਚਿਹਰੇ 'ਤੇ ਛਾਈਆਂ ਪੈ ਗਈਆਂ ਸੀ। ਹੁਣ ਮੈਨੂੰ ਯਕੀਨ ਆ ਗਿਆ ਸੀ ਕਿ ਇਹ ਬੱਚਾ ਮੇਰਾ ਹੀ ਹੈ, ਪਰ ਮੇਰੀ ਮੰਮੀ ਨੇ ਕਿਹਾ ਕਿ ਇਹ ਝੂਠ ਬੋਲ ਰਹੀ ਹੈ, ਝੂਠੀ ਕਹਾਣੀ ਸੁਣਾ ਰਹੀ ਹੈ, ਇਸ ਦੀ ਕਹਾਣੀ 'ਤੇ ਯਕੀਨ ਨਾ ਕਰਨਾ। ਮੈਂ ਮੰਮੀ ਨੂੰ ਤੁਰੰਤ ਹੀ ਕਿਹਾ, ਮੰਮੀ, ਇਹ ਝੂਠ ਨਹੀਂ ਬੋਲ ਰਹੀ, ਇਹ ਬਿਲਕੁਲ ਸੱਚ ਕਹਿ ਰਹੀ ਹੈ। ਇਹ ਉਹੀ ਕੁੜੀ ਹੈ ਜਿਸ ਦੇ ਨਾਲ ਮੈਂ ਵਿਆਹ ਕਰਵਾਇਆ ਸੀ ਅਤੇ ਇਹ ਬੱਚਾ ਮੇਰਾ ਹੀ ਹੈ। ਹੁਣ ਮੈਂ ਉਸ ਨੂੰ ਆਪਣੇ ਨਾਲ ਰੱਖਣ ਲਈ ਮਜਬੂਰ ਹੋ ਗਿਆ ਸੀ, ਪਰ ਮੈਂ ਉਸ ਦੇ ਵੱਲ ਦੇਖਦਾ ਨਹੀਂ ਸੀ। ਇਸ ਤਰ੍ਹਾਂ 2 ਮਹੀਨੇ ਗੁਜ਼ਰ ਗਏ। ਮੈਂ ਉਦਾਸ ਸੀ। ਫਿਰ ਇੱਕ ਦਿਨ ਮੇਰੀ ਘਰਵਾਲੀ ਨੇ ਕਿਹਾ ਕਿ ਤੁਸੀਂ ਮੈਨੂੰ ਪਸੰਦ ਨਹੀਂ ਕਰਦੇ, ਮੈਂ ਘਰ ਛੱਡ ਕੇ ਜਾ ਰਹੀ ਹਾਂ, ਬੱਚਾ ਤੁਹਾਡਾ ਹੈ, ਤੁਹਾਡੇ ਕੋਲ ਹੀ ਰਹੇਗਾ। ਇਹ ਕਹਿ ਕੇ ਉਹ ਘਰ ਛੱਡ ਕੇ ਚਲੀ ਗਈ। ਮੈਂ ਦੂਸਰੇ ਕਮਰੇ ਵਿੱਚ ਸੌਂਦਾ ਸੀ ਅਤੇ ਸੀਮਾ ਬੱਚੇ ਦੇ ਨਾਲ ਦੂਸਰੇ ਕਮਰੇ ਵਿੱਚ ਸੌਂਦੀ ਸੀ। ਉਹ ਚਲੀ ਗਈ ਤਾਂ ਮੈਨੂੰ ਕੋਈ ਫਰਕ ਨਾ ਪਿਆ। ਸਾਰਾ ਦਿਨ ਬੱਚਾ ਰੋਂਦਾ ਰਿਹਾ।
ਮੈਨੂੰ ਅਜੀਬ ਜਿਹਾ ਮਹਿਸੂਸ ਹੁੰਦਾ ਰਿਹਾ ਕਿਉਂਕਿ ਮੇਰੀ ਮੰਮੀ ਅਤੇ ਭੈਣਾਂ ਵਿੱਚੋਂ ਕਿਸੇ ਨੇ ਵੀ ਬੱਚੇ ਨੂੰ ਹੱਥ ਤੱਕ ਨਹੀਂ ਲਗਾਇਆ ਸੀ। ਇੱਥੋਂ ਤੱਕ ਕਿ ਰਾਤ ਹੋ ਗਈ ਅਤੇ ਬੱਚਾ ਸਵੇਰ ਦਾ ਭੁੱਖਾ ਸੀ। ਮੈਂ ਸੌਣ ਲਈ ਪੈ ਗਿਆ, ਪਰ ਬੱਚੇ ਦੀ ਰੋਣ ਦੀ ਆਵਾਜ਼ ਸੁਣ ਕੇ ਮੈਂ ਬੇਚੈਨ ਹੋ ਗਿਆ। ਮੈਂ ਉੱਠ ਕੇ ਬੱਚੇ ਦੇ ਕੋਲ ਗਿਆ ਤਾਂ ਦੇਖਿਆ ਬੱਚੇ ਦਾ ਭੁੱਖ ਦੀ ਵਜ੍ਹਾ ਦੇ ਨਾਲ ਰੋ-ਰੋ ਕੇ ਬੁਰਾ ਹਾਲ ਸੀ। ਮੈਂ ਉਸਨੂੰ ਚੁੱਕਿਆ, ਪਰ ਉਸਨੂੰ ਖਵਾਉਂਦਾ ਕੀ, ਉਸਦੀ ਮੰਮੀ ਤਾਂ ਚਲੀ ਗਈ ਸੀ। ਮੈਂ ਜਿੱਦਾਂ ਹੀ ਉਸਨੂੰ ਆਪਣੀ ਗੋਦੀ ਵਿੱਚ ਚੁੱਕਿਆ ਤਾਂ ਮੈਨੂੰ ਇੱਕ ਅਜੀਬ ਜਿਹਾ ਅਹਿਸਾਸ ਹੋਇਆ ਕਿ ਮੇਰਾ ਇਸ ਦੁਨੀਆ ਵਿੱਚ ਕੋਈ ਆਪਣਾ ਵੀ ਹੈ। ਮੈਂ ਉਸ ਲਈ ਗਾਂ ਦਾ ਦੁੱਧ ਲੈ ਕੇ ਆਇਆ ਅਤੇ ਤੁਰੰਤ ਦੁੱਧ ਗਰਮ ਕਰਕੇ ਠੰਡਾ ਕਰਕੇ ਬੱਚੇ ਨੂੰ ਪਿਲਾਇਆ ਤਾਂ ਬੱਚੇ ਨੂੰ ਆਰਾਮ ਆ ਗਿਆ। ਮੈਂ ਉਸਨੂੰ ਆਪਣੇ ਨਾਲ ਹੀ ਪਾ ਲਿਆ। ਉਹ ਰਾਤ ਵਿੱਚ ਬਹੁਤ ਵਾਰ ਉੱਠਿਆ। ਮੈਂ ਉਸਨੂੰ ਦੁੱਧ ਪਿਲਾਉਂਦਾ ਰਿਹਾ। ਇੱਕ ਰਾਤ ਬੱਚੇ ਦੇ ਨਾਲ ਗੁਜ਼ਾਰਨ ਤੋਂ ਬਾਅਦ ਮੈਨੂੰ ਅਹਿਸਾਸ ਹੋਣ ਲੱਗ ਪਿਆ ਕਿ ਮੇਰੀ ਜ਼ਿੰਦਗੀ ਵਿੱਚ ਕੋਈ ਆ ਗਿਆ ਹੈ। ਮੇਰੇ ਜੀਣ ਦਾ ਕੋਈ ਮਕਸਦ ਹੈ। ਜਦਕਿ ਪਹਿਲਾਂ ਤਾਂ ਮੈਂ ਦੂਸਰਿਆਂ ਦੇ ਲਈ ਜੀ ਰਿਹਾ ਸੀ, ਪੈਸੇ ਕਮਾਉਣ ਵਾਲੀ ਮਸ਼ੀਨ ਬਣਿਆ ਸੀ। ਕੁਝ ਦਿਨ ਆਪਣੇ ਬੱਚੇ ਨਾਲ ਗੁਜ਼ਾਰਨ ਤੋਂ ਬਾਅਦ ਮੈਨੂੰ ਆਪਣੇ ਬੱਚੇ ਦੇ ਨਾਲ ਪਿਆਰ ਹੋ ਗਿਆ ਸੀ। ਮੈਂ ਖੁਦ ਨੂੰ ਪਿਆਰ ਕਰਨ ਤੋਂ ਰੋਕ ਨਹੀਂ ਸਕਿਆ। ਕਿਉਂਕਿ ਉਹ ਮੇਰਾ ਵਜੂਦ ਸੀ, ਆਪਣੀ ਔਲਾਦ ਸੀ। ਫਿਰ ਮੈਨੂੰ ਅਹਿਸਾਸ ਹੋਇਆ ਕਿ ਬੱਚੇ ਨੂੰ ਮਾਂ ਦੀ ਵੀ ਜ਼ਰੂਰਤ ਹੈ। ਫਿਰ ਮੈਂ ਸੀਮਾ ਦੇ ਪੇਕੇ ਗਿਆ ਉਸਨੂੰ ਲੈਣ ਦੇ ਲਈ, ਪਰ ਉਹ ਨਹੀਂ ਆਈ। ਜਦੋਂ ਦੁਬਾਰਾ ਗਿਆ ਤਾਂ ਬੇਟੇ ਨੂੰ ਵੀ ਨਾਲ ਹੀ ਲੈ ਗਿਆ ਸੀ। ਉਸਨੂੰ ਕਿਹਾ, ਮੇਰੇ ਲਈ ਨਹੀਂ ਤਾਂ ਘੱਟੋ-ਘੱਟ ਆਪਣੇ ਬੇਟੇ ਦੀ ਖਾਤਰ ਹੀ ਆ ਜਾਓ। ਇਹ ਸਾਡਾ ਬੱਚਾ ਹੈ, ਅਸੀਂ ਦੋਨੇ ਇਸਨੂੰ ਮਿਲ ਕੇ ਪਾਲਾਂਗੇ। ਮੇਰੀ ਗੱਲ ਸੁਣ ਕੇ ਸੀਮਾ ਦੀਆਂ ਅੱਖਾਂ ਵਿੱਚ ਹੰਝੂ ਆ ਗਏ। ਉਸਨੇ ਬੇਟੇ ਨੂੰ ਤੁਰੰਤ ਆਪਣੇ ਸੀਨੇ ਨਾਲ ਲਗਾ ਲਿਆ ਅਤੇ ਮੇਰੇ ਨਾਲ ਘਰ ਵਾਪਿਸ ਆ ਗਈ। ਅੱਜ ਮੈਨੂੰ ਲੱਗ ਰਿਹਾ ਸੀ ਕਿ ਮੇਰਾ ਪਰਿਵਾਰ ਪੂਰਾ ਹੋ ਗਿਆ ਹੈ। ਮੈਂ ਆਪਣੇ ਬੇਟੇ ਤੇ ਪਤਨੀ ਨਾਲ ਉਹਨਾਂ ਦੇ ਕਮਰੇ ਵਿੱਚ ਸੌਣ ਲੱਗ ਗਿਆ, ਕਿਉਂਕਿ ਮੈਂ ਆਪਣੇ ਬੇਟੇ ਬਿਨਾਂ ਨਹੀਂ ਰਹਿ ਸਕਦਾ ਸੀ। ਉਹਨਾਂ ਦੋਨਾਂ ਨੂੰ ਆਪਣੇ ਨਾਲ ਦੇਖ ਕੇ ਮੈਨੂੰ ਇੰਨੀ ਖੁਸ਼ੀ ਹੋ ਰਹੀ ਸੀ ਕਿ ਮੈਂ ਸ਼ਬਦਾਂ ਨਾਲ ਬਿਆਨ ਨਹੀਂ ਕਰ ਸਕਦਾ। ਹੁਣ ਮੈਨੂੰ ਆਪਣੀਆਂ ਗਲਤੀਆਂ ਦਾ ਅਹਿਸਾਸ ਹੋਣ ਲੱਗ ਪਿਆ ਸੀ ਕਿ ਮੈਂ ਆਪਣੀ ਮੰਮੀ ਦੀਆਂ ਗੱਲਾਂ ਵਿੱਚ ਆ ਕੇ ਮੈਂ ਕਿੰਨੇ ਖੂਬਸੂਰਤ ਅਹਿਸਾਸ ਤੋਂ ਦੂਰ ਰਿਹਾ। ਫਿਰ ਸੀਮਾ ਦੇ ਕੋਲ ਆਪਣੇ ਕੀਤੇ ਦੀ ਮਾਫ਼ੀ ਮੰਗੀ, ਜਦਕਿ ਮੈਂ ਮਾਫ਼ੀ ਦੇ ਕਾਬਲ ਨਹੀਂ ਸੀ। ਉਸਨੇ ਤੁਰੰਤ ਮੈਨੂੰ ਮਾਫ਼ ਕਰ ਦਿੱਤਾ ਅਤੇ ਮੈਂ ਉਸ ਨਾਲ ਵਾਅਦਾ ਕੀਤਾ ਕਿ ਮੈਂ ਦੁਬਾਰਾ ਕਦੇ ਵੀ ਤੈਨੂੰ ਕੋਈ ਦੁੱਖ ਤਕਲੀਫ਼ ਨਹੀਂ ਦੇਵਾਂਗਾ ਅਤੇ ਹਮੇਸ਼ਾ ਖੁਸ਼ ਰੱਖਾਂਗਾ।
ਮੇਰੀ ਇਹ ਗੱਲ ਸੁਣ ਕੇ ਉਹ ਖੁਸ਼ੀ ਨਾਲ ਨੱਚਣ ਲੱਗ ਪਈ ਸੀ। ਮੈਂ ਉਸਨੂੰ ਕਿਹਾ ਕਿ ਅਸੀਂ ਅਲੱਗ ਘਰ ਵਿੱਚ ਰਹਾਂਗੇ ਤਾਂ ਉਸਨੇ ਤੁਰੰਤ ਮਨ੍ਹਾ ਕਰ ਦਿੱਤਾ। ਕਹਿਣ ਲੱਗੀ, ਮੈਨੂੰ ਤੁਹਾਡਾ ਪਿਆਰ ਚਾਹੀਦਾ, ਉਹ ਮੈਨੂੰ ਮਿਲ ਗਿਆ। ਮੈਂ ਅਲੱਗ ਘਰ ਵਿੱਚ ਨਹੀਂ ਰਹਿਣਾ ਚਾਹੁੰਦੀ ਅਤੇ ਮੈਂ ਇੱਕ ਪੁੱਤ ਨੂੰ ਮਾਂ ਤੋਂ ਅਲੱਗ ਨਹੀਂ ਕਰਨਾ ਚਾਹੁੰਦੀ। ਉਸਦੀ ਇਹ ਗੱਲ ਗੇਟ 'ਤੇ ਖੜ੍ਹੀ ਮੇਰੀ ਮੰਮੀ ਨੇ ਵੀ ਸੁਣ ਲਈ ਸੀ ਅਤੇ ਉਹਨਾਂ ਦੀਆਂ ਅੱਖਾਂ ਵਿੱਚ ਹੰਝੂ ਆ ਗਏ। ਉਹ ਕਮਰੇ ਵਿੱਚ ਆਈ ਤੇ ਆਪਣੇ ਕੀਤੇ ਗੁਨਾਹਾਂ ਦੀ ਮਾਫ਼ੀ ਮੰਗਣ ਲੱਗ ਗਈ ਅਤੇ ਕਿਹਾ, ਅੱਜ ਤੋਂ ਬਾਅਦ ਤੂੰ ਮੇਰੀ ਨੂੰਹ ਨਹੀਂ, ਮੇਰੀ ਧੀ ਐਂ। ਮੇਰੀ ਮਾਂ ਨੇ ਸੀਮਾ ਨੂੰ ਗਲੇ ਨਾਲ ਲਾ ਲਿਆ। ਹੁਣ ਮੈਨੂੰ ਵੀ ਸਮਝ ਆ ਗਿਆ ਸੀ, ਇਹ ਗੋਰਾ ਰੰਗ ਚਾਰ ਦਿਨਾਂ ਦਾ ਹੁੰਦਾ ਅਤੇ ਟਾਈਮ ਦੇ ਨਾਲ ਢਲ ਹੀ ਜਾਂਦਾ। ਪਰ ਅਸਲ ਚੀਜ਼ਾਂ ਤਾਂ ਇਨਸਾਨ ਦੀ ਸੀਰਤ ਹੈ। ਮੈਂ ਉਹ ਵਾਹਿਗੁਰੂ ਦਾ ਧੰਨਵਾਦ ਕਰਦਾ ਹਾਂ ਕਿ ਉਸਨੇ ਮੈਨੂੰ ਸੀਮਾ ਵਰਗੀ ਹਮਸਫ਼ਰ ਦਿੱਤੀ ਤੇ ਅੱਜ ਅਸੀਂ ਇੱਕੋ ਛੱਤ ਹੇਠ ਖੁਸ਼ੀ-ਖੁਸ਼ੀ ਜ਼ਿੰਦਗੀ ਬਤੀਤ ਕਰ ਰਹੇ ਹਾਂ। ਹਾਂਜੀ ਦੋਸਤੋ, ਇਹ ਸੀ ਆਪਣੀ ਅੱਜ ਦੀ ਕਹਾਣੀ। ਉਮੀਦ ਹੈ ਤੁਹਾਨੂੰ ਇਹ ਕਹਾਣੀ ਪਸੰਦ ਆਈ ਹੋਵੇਗੀ। ਜੇ ਵੀਡੀਓ ਵਧੀਆ ਲੱਗੀ ਤਾਂ ਲਾਈਕ ਸ਼ੇਅਰ ਕਰਨਾ, ਆਪਣੇ ਕੀਮਤੀ ਸੁਝਾਅ comment ਬਾਕਸ ਵਿੱਚ ਰੱਖਣੇ। ਮਿਲਦੇ ਹਾਂ ਕੱਲ੍ਹ ਨੂੰ ਕਿਸੇ ਹੋਰ ਨਵੀਂ ਕਹਾਣੀ ਦੇ ਨਾਲ। ਧੰਨਵਾਦ ਜੀ।